ਹਾਂਜੀ ਸਰ, ਅੱਜ ਜਿਹੜਾ ਇੱਕ ਤੁਸੀਂ ਏ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ, ਕਿਸ ਸਿਲਸਿਲੇ 'ਚ ਮੰਗ ਪੱਤਰ ਦਿੱਤਾ ਤੁਸੀਂ?
ਅ, ਸਭ ਤੋਂ ਪਹਿਲਾਂ ਮੈਂ ਤੁਹਾਡਾ ਮੀਡੀਆ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜੇ ਜੋ ਵੀ ਸਾਡੇ ਅ, ਸੰਦੇਸ਼ ਹੁੰਦੇ ਨੇ, ਉਹ ਤੁਹਾਡੇ ਜਰੀਏ ਲੋਕਾਂ ਤੱਕ ਪਹੁੰਚਦੇ ਰਹਿੰਦੇ ਨੇ ਤੇ ਤੁਸੀਂ ਇੱਥੇ ਆਏ, ਇਸ ਲਈ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦੀ ਹਾਂ। ਜਿਸ ਤਰ੍ਹਾਂ ਕਿ ਮੈਂ ਦੱਸਣਾ ਚਾਹੁੰਦਾ, ਸਾਡੇ ਜੋ ਪੰਜਾਬ ਪ੍ਰਧਾਨ ਸ਼੍ਰੀ ਯੋਗਾ ਸ਼ਰਮਾ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਵੇਗਾ ਕਿ ਆ ਥੋੜੇ ਹੀ ਦਿਨਾਂ ਦੇ ਵਿੱਚ ਕਾਫੀ ਅ, ਜਿੱਦਾਂ ਹੈਦਰਾਬਾਦੀ ਬਿਰਿਆਨੀ ਜਾਂ ਸ਼ਾਮਾ ਬਿਰਿਆਨੀ, ਇਦਾਂ ਦੀਆਂ ਕਾਫੀ ਸ਼ਾਪਸ ਖੁੱਲ ਗਈਆਂ ਆ ਤੇ ਇੱਕ ਬਹੁਤ ਸਾਡੇ ਲਈ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਕਿ ਇਹ ਇਹ ਤਾਦਾਦ ਇੱਕਦਮ ਕਿੱਦਾਂ ਵੈ- ਇੱਥੇ ਵੱਧ ਗਈ ਹੈ। ਔਰ ਜਿਹੜਾ ਵੀ ਇਹ ਮੀਟ ਪਰੋਸੇ ਰਹੇ ਆ ਲੋਕਾਂ ਨੂੰ, ਕਈ ਥਾਂ ਤੇ ਕਈਆਂ ਨੇ ਚਲੋ ਦੱਸਿਆ ਵੀ ਹਲਾਲਾ ਹੈ, ਕਈ ਥਾਂ ਤੇ ਨਹੀਂ ਵੀ ਦੱਸਿਆ ਜਾ ਰਿਹਾ ਹੈ, ਤੇ ਇਹ ਸਾਰਾ ਇੱਕਦਮ ਕਿੱਥੋਂ ਕਾਰੋਬਾਰ ਚੱਲ ਪਿਆ? ਔਰ ਸ਼ੰਕਾ ਹੈ ਕਿ ਕਿਤੇ ਇਹ ਬੰਗਲਾਦੇਸ਼ੀ ਜਾਂ ਜਿਹੜੇ ਰੋਹਿੰਗਿਆ ਰੋਹਿੰਗਿਆ ਵਗੈਰਾ ਤੋਂ ਨਿਕਲੇ ਨੇ, ਮੁਸਲਮਾਨ ਕੱਢੇ ਗਏ ਨੇ, ਉਹ ਕਿਤੇ ਅਨਲੀਗਲ ਤਰੀਕੇ ਨਾਲ ਤਾਂ ਨਹੀਂ ਇੱਥੇ ਆ ਕੇ ਬੈਠ ਗਏ ਨੇ, ਜੋ ਸਾਡੇ ਪੰਜਾਬ ਦੇ ਲਈ ਕਦੇ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਦੀ ਸ਼ਾਂਤੀ ਭੰਗ ਹੋ ਸਕਦੀ ਹੈ, ਉਹਦੇ ਲਈ ਖਤਰਾ ਬਣ ਸਕਦੇ ਨੇ। ਤੇ ਅੱਜ ਅਸੀਂ ਏਡੀਸੀ ਸਾਹਿਬ ਕੋਲ ਅ, ਪਹੁੰਚੇ ਹੋਏ ਹਾਂ ਔਰ ਹਰ ਜ਼ਿਲ੍ਹੇ ਦੇ ਵਿੱਚ ਅੱਜ ਮੰਗ ਪੱਤਰ ਦਿੱਤਾ ਗਿਆ ਹੈ ਤਾਂ ਕਿ ਇਹਨਾਂ ਲੋਕਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਕੌਣ ਲੋਕ ਨੇ ਔਰ ਕੋਈ ਅ, ਗਲਤ ਕੰਮ ਤਾਂ ਨਹੀਂ ਹੋ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਏ ਦਿਨੇ ਪੰਜਾਬ ਦੇ ਵਿੱਚ ਗਊ ਮਾਸ ਦੀ ਤਸਕਰੀ ਹੋ ਰਹੀ ਆ ਔਰ ਗਾਂ ਮਾਸ ਬਹੁਤ ਥਾਵਾਂ ਤੇ ਫੜਿਆ ਵੀ ਜਾ ਰਿਹਾ ਹੈ ਔਰ ਕੁਝ ਥਾਵਾਂ ਤੋਂ ਪਤਾ ਲੱਗਾ ਹੈ ਕਿ ਇਹੋ ਜਿਹੇ ਥਾਵਾਂ ਤੇ ਇਹਨਾਂ ਨੇ ਕੁਝ ਆਪਣੇ ਸਪੈਸ਼ਲ ਸੈੱਲ ਰੱਖੇ ਹੋਏ ਆ, ਕੁਝ ਆਪਣੇ ਖਾਸ ਬੰਦੇ ਰੱਖੇ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਸਪਲਾਈ ਵੀ ਕਰਦੇ ਆ। ਤੇ ਇਹਨਾਂ ਚੀਜ਼ਾਂ ਨੂੰ ਜਾਣੂ ਕਰਾਉਣ ਲਈ ਔਰ ਆਪਣੇ ਹਿੰਦੂ ਭਰਾਵਾਂ ਨੂੰ ਇਹ ਦੱਸਣ ਲਈ ਕਿ ਇਹ ਜਿਹੜਾ ਹਲਾਲਾ ਮੀਟ ਹੈ, ਇਹ ਸਾਡੇ ਧਰਮ ਦੇ ਵਿੱਚ ਨਹੀਂ ਹੈ ਔਰ ਜੇ ਇੱਥੇ ਚਲਾ- ਚਲਾਇਆ ਜਾ ਰਿਹਾ ਹੈ ਤੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਔਰ ਇਹਨਾਂ ਦੀ ਜਿਹੜੀ ਜਾਂਚ ਹੋਵੇ।
ਜਿਹੜੀ ਇਹ ਬਿਰਿਆਨੀ ਸ਼ਾਪਸ ਨੇ, ਤੁਹਾਨੂੰ ਇਹਨਾਂ ਤੇ ਕੋਈ ਸ਼ੱਕ ਵੀ ਹੈ ਜੋ ਤੁਸੀਂ ਮੰਗ ਪੱਤਰ ਦਿੱਤਾ ਹੈ?
ਦੇਖੋ, ਬਿਲਕੁਲ ਮੰਗ ਪੱਤਰ ਜਿਹੜਾ ਸ਼ੱਕ ਹੈ, ਸਾਡੇ ਪੂਰੇ ਪੰਜਾਬ ਦੀ ਬਾਡੀ ਦੇ ਵਿੱਚ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਡਿਸੀਜਨ ਲਿਆ ਗਿਆ ਹੈ ਕਿ ਇਹ ਕਿਸ ਅ, ਚੀਜ਼ ਦੇ ਤਹਿਤ ਇਹ ਚੱਲ ਰਿਹਾ ਹੈ। ਕੋਈ ਨਾ ਕੋਈ ਤਾਂ ਪੁਆਇੰਟ ਇਸ ਤਰ੍ਹਾਂ ਦਾ ਹੋਏਗਾ ਜਿਹਦੀ ਵਜ੍ਹਾ ਕਰਕੇ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਮੰਗ ਪੱਤਰ ਦੇ ਰਹੇ ਹਾਂ ਔਰ ਪ੍ਰਸ਼ਾਸਨ ਦੇ ਅੱਗੇ ਇਹੀ ਅਸੀਂ ਰਿਕੁਐਸਟ ਕੀਤੀ ਹੈ ਕਿ ਇਹਨਾਂ ਦੀ ਜਾਂਚ ਕਰੋ।
ਜਿਹੜੀ ਬਿਰਿਆਨੀ ਸ਼ਾਪਸ ਤੇ ਤੁਸੀਂ ਵਿਜ਼ਿਟ ਕੀਤਾ ਹੈ, ਉਹਨਾਂ ਤੇ ਜਾ ਕੇ ਆਏ ਕਿ ਇਹਨਾਂ ਦੇ ਬਾਹਰ?
ਦੇਖੋ, ਕਾਫੀ ਸਾਰੀ ਅਸੀਂ ਗਏ ਆ, ਪਰ ਪ੍ਰੋਪਰ ਕਈ ਥਾਂ ਤੇ ਸ਼ੋਅ ਵੀ ਕਰ ਰਹੇ, ਕਈ ਨਹੀਂ ਵੀ ਸ਼ੋਅ ਕਰ ਰਹੇ।
ਠੀਕ ਆ ਜੀ।